ਅੱਜ ਭੂਰੀ ਤੋਂ ਕਾਲਜੇ ਦੇ ਟੁਕੜੇ ਦੋ ਲੈ ਕੇ ਜਾਣੇ ਆ ਤੇ ਵਾਹਿਗੁਰੂ ਸੁਣ ਲੈ ਕਰੇ। ਆ ਭਾਂਜਾ ਸਾਡਾ, ਆ ਛੋਟਾ ਕਾਕੂ ਭਤੀਜਾ ਮੋਜੇ ਦਾ ਮੁੰਡਾ ਡਾਕਟਰ ਦਾ।
ਭਤੀਜਾ ਜੀ। ਬਾਈ ਮੈਂ ਤਾਂ ਦਿਖਾ ਵੱਡੇ ਕਬੂਤਰ ਪਹਿਲਾਂ। ਨਹੀਂ।
ਅੱਛਾ ਅੱਛਾ, ਹੋਰ ਠੀਕ ਠਾਕ?
ਮੇਰੇ ਕੋਲ ਕਬੂਤਰ ਬੁੱਢੇ ਵਾਲੇ ਹੋ ਗਏ ਬਾਈ।
ਅੱਛਾ।
ਆਹ ਕਬੂਤਰ ਵੱਡਾ ਜਿਹੜਾ
ਹੂੰ ਹੂੰ।
ਮੇਰੇ ਕੋਲ ਹਰਗੋਬਿੰਦ ਵਾਲਾ ਵੱਡਾ ਬਰੜਾ ਹੁੰਦਾ, ਉਹਦਾ ਪੁੱਤ ਆ ਇਹ। ਆਹ ਕਬੂਤਰ ਮਰ ਗਿਆ ਜੀ।
ਅੱਛਾ।
ਪਹਿਲਾਂ ਵਾਲੇ ਕਬੂਤਰਾਂ ਦਾ ਕੱਦ ਕਾਠੀ ਬਹੁਤ ਫਰਕ ਆ।
ਹੂੰ ਹੂੰ।
ਆਹ ਹੈਗਾ ਗਾਲੜ।
ਇਹ ਗੱਲ ਹੈ।
ਹਾਂ, ਆਪ ਵੱਡਾ ਕਬੂਤਰ ਕਿੱਥੇ ਆ? ਬੜਾ ਨਹੀਂ ਨਹੀਂ, ਆਪ ਗਾਲੜ ਵੱਡਾ ਚਿੱਟੀਆਂ ਵਾਲਾ ਆ ਬੈਠਾ। ਆਪ ਵੱਡਾ ਆਹ ਜਿੱਥੋਂ ਮਤਲਬ ਉਹ ਨਹੀਂ ਪੈਦਾ ਹੋਏ ਸੀ ਹੱਬੇ ਹੁੱਬੇ ਵਰਗੇ ਸਾਰੇ।
ਜੰਪਲ ਜੰਪਲ ਹੈ ਹੱਬੇ। ਹਾਂ।
ਹਾਂ,
ਹੂੰ।
ਬੁੱਢੇ ਹੋ ਗਏ ਹੁਣ ਇਹ।
ਬੁੱਢੇ ਹੋ ਗਏ, ਹਾਂ।
ਉਮਰ ਬਾਹਲੀ ਹੋ ਗਈ ਨਾ ਇਹਨਾਂ ਦੀ। ਅੱਗੇ
ਤੁਸੀਂ ਨਾ ਤੂੰ ਇਹਨੂੰ ਦੋ ਦੇ ਜਿਹੜੇ ਬੱਚੇ ਬੱਚੇ ਕੱਢਦੇ ਨੇ ਸਾਲ 2 ਸਾਲ, 2 ਸਾਲ ਬਾਅਦ।
ਨਹੀਂ, ਉਹ ਤਾਂ ਮੈਂ ਦੇ ਮੈਂ ਤਾਂ ਵੈਸੇ ਤੈਨੂੰ ਕਬੂਤਰ ਵਿਖਾਉਣਾ।
ਹਾਂ ਹਾਂ।
ਆਹ ਕਬੂਤਰ ਵੇਖ, ਆਹ ਤਾਂ ਬਾਈ ਕਬੂਤਰ ਹੀ ਨਹੀਂ ਰਹੇ ਹੁਣ। ਆਹ ਤਾਂ ਕਬੂਤਰ ਹੀ ਨਹੀਂ ਰਹੇ ਹੁਣ ਸਹੀ।
ਹੂੰ
ਇਹ ਆਹੋ,
ਦੇਖੀਏ ਤਰਸੇਮ ਬਾਈ, ਫੜ ਕੇ ਦੇਖ ਕਬੂਤਰ ਤੂੰ।
ਇਹਦੇ ਨਾਲ ਦੀ ਕਬੂਤਰੀ ਬਾਦਲ ਬਾਈ ਸੀ ਜਦੋਂ ਆਪਣੇ ਘਰੇ ਉੱਡ ਗਈ ਸੀ 5:45 ਵਜੇ, 4:45 ਵਜੇ ਦੀ ਉੱਡੀ, ਰਾਤ ਨੂੰ ਬੈਠੀ ਸੀ।
ਬੜਾ ਹੀਰੋ ਕਬੂਤਰ ਆ ਬਾਈ ਆਹ ਕਬੂਤਰਾਂ ਨੇ ਨਾਮ ਬਣਾਇਆ,
ਹੂੰ। ਆ ਬਾਈ ਦੇਖੋ ਜੀ, ਵਧੀਆ ਕਬੂਤਰ ਜਿਹੜਾ।
100%।
ਹਾਂ।
ਹੀਰੋ ਕਬੂਤਰ।
ਇਹ ਕਿਹੜੇ ਵੱਜਦੇ ਸੀ ਮੋਹਨ ਸਿੰਘ ਦੇ?
ਇਹ ਕਬੂਤਰ
ਇਹ ਸਹੀ ਤਾਂ ਸੀਗੇ ਗਾਲੜੀ, ਮਤਲਬ ਇਹਨਾਂ ਦੇ ਵਿੱਚ ਨਾ ਖੂਨ ਮਿਲਾਇਆ ਸੀ ਕੱਕਰ ਮਾਸਟਰ ਦਾ।
ਇਹ ਗੱਲ ਨਹੀਂ। ਹਾਂ,
ਕਿ ਜਮੀਤੇ ਵਾਲੇ ਹੀ ਹੋ ਗਏ ਫਿਰ, ਜਮੀਤੇ ਵਾਲਿਆਂ ਦਾ ਤਾਂ ਹੀ ਕੱਢਦੇ ਆ ਲਾਲ ਚੀਨੀ।
ਹਾਂ, ਤਾਂ ਕਰਕੇ ਡੱਬੇ ਲਾਲ ਚੀਨੇ, ਹਾਂ ਕਾਲੇ ਚੀਨੇ ਤਾਂ ਕੱਢਦੇ ਸੀ। ਹੁਣ ਆਪਾਂ ਦੇਣਾ ਪੱਠਾ ਹੈ।
2 ਸਾਲ ਪੁਰਾਣਾ ਹੋਵੇ ਤੇ 2-3 ਸਾਲ ਪੁਰਾਣਾ, ਬੜਾ ਬੁੜਾ ਹੋਵੇ, ਮਤਲਬ ਵੀ ਨਾ ਬਿਲਕੁਲ ਪੱਠਾ ਹੋਵੇ।
ਆ ਮੈਂ ਕੋਈ ਚੱਕਰ ਮੇਰੇ ਕੋਲ ਤਾਂ ਨਾ ਆ। ਵੇਖ ਬਈ, ਜਿਹੜੇ ਬੰਬ ਬੁੱਢੇ ਹੋ ਗਏ ਹੋਣੇ ਸਾਰੇ।
ਅੱਛਾ ਅੱਛਾ।
ਵੈਰੀ ਗੁੱਡ,
ਇਹ ਮੀਰਾ ਵਾਲੇ ਕਬੂਤਰਾਂ ਦਾ, ਹਰਗੋਬਿੰਦ ਵਾਲਿਆਂ ਦਾ ਤੇ ਬੰਬ ਕਬੂਤਰਾਂ ਦਾ।
ਹੂੰ।
ਇਹ ਪਲਕਾਂ ਡਿੱਗ ਪਈਆਂ ਹੁਣ ਇਹਨਾਂ ਦੀ ਹੈ।
ਇਹ ਬੰਬ ਵੱਜਦੇ, ਇਹ ਬੰਬ ਵੱਜਦੇ ਆ।
ਹਾਂ,
ਕਿਆ ਬਾਤ ਹੈ।
ਮੇਰੇ ਕੋਲ ਨਾਲ ਦਾ ਕਬੂਤਰ ਹੈਗਾ ਇੱਕ। ਆਹ ਚੀਜ਼ ਹੈ ਬਿਲਕੁਲ।
ਅੱਛਾ, ਹਾਂ ਬਾਈ ਤੇਰੇ ਕੋਲ ਤਾਂ ਫਿਰ ਬਾਈ ਸੁਖਦੇਵ ਕੋਲ ਤਾਂ ਜੰਪ ਵੀ ਆ, ਠੱਪ ਠੱਪ ਹਾਂ।
ਹਾਂ, ਹੈ ਮੇਰੇ ਕੋਲ ਬੁੜਾ ਆਇਆ, ਬੁੜਾ ਹੋ ਗਿਆ 11 ਸਾਲ, ਹੁਣ 11 ਸਾਲ ਦਾ ਕਬੂਤਰ ਹੋ ਗਿਆ ਮੇਰੇ ਕੋਲ ਉਹ।
ਫਰਕ ਪੈ ਗਿਆ। ਨਹੀਂ ਕਬੂਤਰ ਉਡਾਵੇ ਲੈਣੇ ਆ ਕਿ ਮਤਲਬ
ਬਾਜ਼ੀਆਂ ਜਿੱਤਣ ਵਾਲੇ ਲੈਣੇ ਆ ਜਿਹੜੇ ਨਿੱਕ।
ਵੀ ਜਾਣ ਵੀ ਨਾ ਤੇ ਉੱਡਣ ਵੀ।
ਹਾਂ,
ਇੱਕ ਹੁੰਦਾ ਆ ਬੰਦੇ ਨੂੰ ਸ਼ੌਂਕ ਹੁੰਦਾ ਵੀ ਉਡਾਵੇ ਹੋਣੇ ਚਾਹੀਦੇ ਜਾਂ।
ਉੱਡਣ ਵੀ, ਹਾਂ। ਨਹੀਂ ਨਹੀਂ ਨਹੀਂ, ਉਹ
ਨਹੀਂ ਨਹੀਂ, ਹਜੇ ਨਵੇਂ ਰੱਖਿਆ ਤੇ ਪਰ ਮੁਕਾਬਲਾ ਸਮਝ ਲਾ ਵੀ
ਪਰ ਇਹ ਤੋਂ ਪਹਿਲਾਂ ਪਹਿਲਾਂ ਨਾ ਉਡਾਵੇ ਉੱਡਣੇ ਤੋਂ ਉਹਨਾਂ ਤੋਂ ਜਿਹੜੇ ਨਾ ਦੂਜੇ ਉਹ ਉੱਡਣੇ ਘੱਟ ਆ ਨਿੱਕਲਦੇ। ਹਾਂ,
ਹਾਂ, ਜਿਹੜੇ ਆਪਣੇ ਹਰਗੋਬਿੰਦ ਵਾਲੇ ਕਬੂਤਰ ਊਂ ਘੱਟ ਉੱਡਦੇ ਆ, ਘਰੇ ਘੱਟ ਉੱਡਦੇ।
ਘਰੇ ਘੱਟ ਉੱਡਦੇ ਆ। ਕੋਈ ਬਸ ਉਹ ਦੇ ਦੇ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ,
ਮੈਂ ਨਾ ਜਿਹੜਾ ਮੈਂ ਤਾਂ ਕਹਿੰਦਾ ਵੀ ਇਹਨੂੰ ਤੁਸੀਂ ਲਾਲ ਸਿਰੇ ਚੋਂ ਜਾਂ ਕਾਲੇ ਸਿਰੇ ਚੋਂ ਇਹਨਾਂ ਦੇ ਕਬੂਤਰ
ਕਾਲਸਰਿਆਂ ਚੋਂ
ਜਾਂ ਲਾਲ ਸਿਰੇ ਚੋਂ।
ਬਿੱਲੇ ਇੱਕ ਬੀਦੋ ਵਾਲੇ ਦਾ ਭਰਾ ਸੀਗਾ ਮੋਟਰਸਾਈਕਲ ਵਾਲੇ ਦਾ।
ਆ ਬੈਠਾ ਸਾਹਮਣੇ, ਆ ਬੈਠਾ ਸਾਹਮਣੇ, ਆ ਥੱਲੇ ਬੈਠਾ। ਇਹ ਹਰੀ ਬਗਲ।
ਹਾਂ
ਆ ਜਿਹੜਾ ਬਾਈ ਆਪਣਾ ਬੀਦੋ ਵਾਲੀ ਮੋਟਰਸਾਈਕਲ ਵਾਲਾ ਨੀ,
ਅੱਛਾ,
ਮਤਲਬ ਵੀ ਬੜਾ ਪੱਕੇ ਜੋੜੇ ਦਾ ਇਹ, ਨਜਾਇਜ਼ ਪੱਕੇ ਜੋੜੇ ਦਾ।
ਠੀਕ ਹੈ, ਵਧੀਆ।
ਹਾਂ, ਵਧੀਆ ਕਬੂਤਰ ਆ।
ਕਿਸੇ ਟਾਈਮ ਬੰਦਾ ਇਹ ਕਬੂਤਰ ਤਾਂ ਮੈਨੂੰ ਲੱਖ ਰੁਪਏ ਦਿੰਦਾ, ਮੈਂ ਦਿੱਤਾ ਨਹੀਂ ਉਦੋਂ ਕਿਸੇ ਟਾਈਮ। ਨਾਲੇ ਤੇਰੇ ਗਵਾਂਢੀ ਦਿੱਤਾ ਸੀ, ਮੈਂ ਤੈਨੂੰ ਦੱਸੂ ਹੁਣ ਕਦੇ ਆ ਕਬੂਤਰ ਲਿਆਂਦਾ ਬਸ, ਤੈਨੂੰ ਫੋਨ ਤੇ ਦੱਸ ਦੂੰ ਤੈਨੂੰ।
ਕਿਆ ਬਾਤ ਹੈ,
ਠੀਕ ਆ।
Very good.
ਜੇ ਮਤਲਬ ਪਸੰਦ ਆ ਫੇਰ ਕਿਹਾ ਵੀ ਹਾਂ, ਜੇ ਨਹੀਂ ਤਾਂ ਆਪਾਂ ਹੋਰ ਕਹਾਂਗੇ ਵੀ
ਨਹੀਂ ਪਸੰਦ ਆ, ਨਹੀਂ ਪਸੰਦ ਮੈਂ ਤਾਂ ਤੁਹਾਡੇ ਦੇਖ ਲਓ ਹੁਣ।
ਬਸ ਤੁਹਾਡਾ ਪਸੰਦ ਹੋਣਾ ਚਾਹੀਦਾ ਬਈ।
ਕਿ ਤੂੰ ਨਹੀਂ ਸਹੀ ਆ। ਬਾਕੀ ਫੜ ਫੁੜ ਕੇ ਦੇਖ ਲੈ ਬਾਈ ਸਿਕੰਦਰ, ਤੇਰੇ ਤਾਂ ਹੱਥਾਂ ਚ ਗਿਆ ਕਬੂਤਰ ਇਹ ਹੈਂ।
ਨਹੀਂ, ਮੇਰੇ ਤਾਂ ਪਸੰਦ ਆ। ਨਹੀਂ, ਮੇਰੇ ਪਸੰਦ ਆ। ਹਾਂ, ਇੱਕ ਇੱਕ ਪੰਨੂ ਵਾਲੇ।
ਇਹ ਬਾਈ ਜਿਹੜਾ ਬਾਈ ਸੁਖਦੇਵ ਵਾਲਾ ਵਾਣ ਵਾਲਾ ਹਨਾ, ਉਹ ਤੇ ਇਹ ਬਲੱਡ ਲੈਣ ਇੱਕ ਹੀ ਆ 1000 ਵਾਲਿਆਂ ਚੋਂ।
ਹਾਂ ਹਾਂ, ਅੱਛਾ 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 ਅੱਛਾ। ਹੂੰ,
ਇਹਦੇ ਵਿੱਚ ਸਿਰਫ ਆਇਆ ਵੀ ਜਿਹੜੇ ਹਰਗੋਬਿੰਦ ਵਾਲੇ ਚਿੱਟੀਆਂ ਵਾਲੇ ਕਬੂਤਰ ਆ, ਉਹ ਪਾਏ ਇਹਦੇ ਵਿੱਚ, ਉਹ ਜਾਨ ਤਾਂ ਨਹੀਂ ਦਿੰਦੇ ਇਹ, ਤਾਂ ਨਹੀਂ ਜਾਂਦੇ ਇਹ, ਬਸ ਆਹ ਚੀਜ਼ ਦਾ ਫਰਕ ਆ।
ਅੱਛਾ ਅੱਛਾ, ਠੀਕ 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 ਠੀਕ। ਕਬੂਤਰੀ ਦੇ ਸ਼ਾਖ ਹੀ ਚਿੱਟੀ ਸਫੈਦ
ਕਬੂਤਰੀ ਸ਼ਾਖ ਹੀ ਦੇ ਦਿੰਦੇ ਆ।
ਤੇ ਜਿਹੜੀ ਚਿੱਟੀ ਲੰਬੀ ਲੰਜੀ ਆ ਹੋਏ ਸ਼ੌਕੀ ਆ।
ਉਹ ਉਧਰ ਕਬੂਤਰੀ ਉਧਰਲੇ ਪਾਸੇ ਆ। ਇੱਕ ਮਿੰਟ ਆ ਜਾ ਬਿੱਲੇ, ਬਸ ਲੈਟ ਛੱਡ ਦੇ ਬਿੱਲੇ, ਉਧਰ ਪਰਲੇ ਪਾਸੇ ਕਬੂਤਰੀਆਂ ਛੱਡਤੀ। ਆ ਜੀ।
ਅੱਛਾ ਪੂਰੀ ਇੱਕ ਮਿੰਟ ਗੱਲ ਸੁਣ, ਇਹ ਇਹਨਾਂ ਨੂੰ ਬੱਚੇ ਦੇਣੇ। ਉਰੇ ਇੱਕ ਮਿੰਟ, ਮੈਂ ਤੈਨੂੰ ਦੱਸਦਾ।
ਹਾਂਜੀ,
ਇੱਥੇ ਹਰੀਕਾਂਤ ਵਾਲਾ ਤੇਰੇ ਕਬੂਤਰ ਫਿਰਦਾ ਇੱਕ ਥੱਲੇ, ਉਹ ਬਹਿ ਗਿਆ ਥੱਲੇ ਜਾ ਕੇ, ਆਹ ਬੈਠਾ ਜਿਹੜਾ ਗੁੜਕੀ ਜਾਂਦਾ ਕਾਲੀ ਪੂਛ ਵਾਲਾ।
ਡੱਬਾ ਹਰੀ ਕਾਂਤ ਦਾ ਕਿਹੜਾ ਡੱਬਾ? ਨਹੀਂ, ਇਹ ਤਾਂ ਕੋਈ ਕਬੂਤਰ ਆ ਸਾਰੇ।
ਨਹੀਂ, ਆਹੋ ਕਬੂਤਰ ਆ।
ਹਾਂ, ਵੱਡੇ ਮਤਲਬ ਤਿੰਨ ਤਿੰਨ ਤਿੰਨ
ਇਸ ਕਬੂਤਰ ਦੇ ਪੱਠੇ ਜਿਹੜੀ ਵੀ ਕਬੂਤਰੀ ਨਾਲ ਲਾਏਗਾ, ਉਹ ਚੱਲੇ ਗੁੜਕੀ
ਇਹਦੇ।
ਉਹ ਡੱਬਾ ਕਹਿੰਦਾ ਬਈ, ਉਹ ਡੱਬਾ ਨਹੀਂ ਪਤਾ
ਜਾਂਦਾ ਡੱਬਾ।
ਅੱਛਾ, ਉਹ
ਹਰੀਕਾਂਤ।
ਹਾਂ, ਇਹਦੇ ਬੱਚੇ ਇੱਕ ਜੋੜੀ ਇਹਨਾਂ ਨੂੰ ਦੇ ਦੀ ਮੇਰੇ ਆਖੇ ਲੱਗ ਕੇ, ਠੀਕ ਆ?
ਹਰੀਕਾਂਤ ਵਾਲਾ, ਠੀਕ ਹੈ। ਨਾ ਨਾ, ਕੋਈ ਚੱਕਰ।
ਜਦੋਂ ਕਢਾਈ।
ਉਹ ਭਰਾਵਾ ਕਬੂਤਰ ਹੀ ਦੇ ਦਿੰਦੇ ਤੈਨੂੰ, ਆਪੇ ਕਢਾ ਲੂ ਆਪਦੇ ਘਰੇ।
ਨਹੀਂ ਨਹੀਂ, ਕਬੂਤਰ ਨਹੀਂ, ਕਬੂਤਰ ਆ, ਕਬੂਤਰ ਬਾਈ ਦੇ, ਕਬੂਤਰ ਇਹਦੀ
ਕਿਉਂ ਵੀ ਸਿਕੰਦਰ?
ਹਾਂ ਹਾਂ ਹਾਂ,
ਬਾਈ ਦੇ ਮੈਨੂੰ ਪਸੰਦ ਆ ਗਏ।
ਨਹੀਂ, ਜੇ ਤਾਂ ਪਸੰਦ ਆ।
ਨਹੀਂ ਨਹੀਂ,
ਜੋ ਲੈਣਾ ਉਹ ਲੈ ਲਾ, ਮਰਜ਼ੀ
ਜਦੋਂ
ਪਤਾ ਕੀ ਗੱਲ ਆ ਬਾਈ,
ਆ।
ਉਹ ਲੈਣਾ ਆਪਾਂ ਉਹ ਫੜੇ ਤੇ ਫੜ ਦਿੰਦੇ ਆ।
ਉਹ ਲੈ ਲਾ।
ਨਹੀਂ ਨਹੀਂ, ਕਬੂਤਰ ਕਬੂਤਰ ਇਹੀ ਠੀਕ ਆ, ਇਹਦੇ ਬੱਚੇ ਦੇ ਦੀ ਬਸ ਉਹਨੂੰ।
ਉਹ ਲੈਣਾ, ਉਹ ਲੈਣਾ।
ਭਲਾ ਬੱਬਲੇ ਫੜਦੇ, ਉਹ ਵੀ
ਨਹੀਂ ਨਹੀਂ,
ਉਹ ਵੀ ਲੈ ਜਾ ਕਬੂਤਰੀ ਤੁਹਾਡੇ ਕੋਲ ਹੋਊਗੀ।
ਉਹ ਵੀ ਫੜ, ਓਏ ਉਹ ਵੀ ਫੜਦੇ ਭਰਾਵਾ, ਮਸਾ ਤੁਸੀਂ ਆ। ਉਹ ਵੀ ਫੜਦੇ। ਉਹ ਜੰਗੀਰਾਂ ਨਾਲੇ ਉਹ ਗਾਲੜ ਦਾ, ਉਹ ਗਾਲੜ ਦਾ
ਲੈ ਵੇਖ ਲੈ ਬਾਈ, ਪੂਰੀ ਨੇ ਉਹ ਵੀ ਦੇਤਾ ਗਾਲੜ ਦਾ, ਆ ਗਿਆ ਗਾਲੜ ਦਾ ਸਿਰਾ।
ਬਾਜ਼ੀਆਂ ਛੁੱਟਿਆ ਕਬੂਤਰ ਇਹ
ਬਾਈ ਸਾਡਾ ਕੋਟ ਬਲ ਤੋਂ ਛੁੱਟਿਆ ਹੋਇਆ ਹੈ ਬਾਜੀ।
ਲੈ ਬਾਈ, ਇੱਕ ਵੀ ਨਹੀਂ ਹਰਦਾ ਇਹਦੇ ਨਾਲ।
ਦੋ ਆ ਲੈ ਬਸ।
ਪਰ ਇਹ ਆ ਵੀ
ਜੇ ਹੁਣ ਭਰਾਵਾ ਘਰੇ ਆ ਕੇ ਨਾਰਾਜ਼ ਹੋ ਗਏ ਫਿਰ ਫਾਇਦਾ ਕੀ?
ਬੰਦੇ। ਹਾਂ
ਕਿਆ ਬਈ ਸਿਕੰਦਰ ਹੈ?
ਹਾਂ ਬਸ।
ਬਸ ਫਿਰ ਸਹੀ ਹੈ।
ਹਾਂ, ਸਵਾਦ ਆ ਗਿਆ।
ਲੈ ਹੁਣ ਬਚਿਆ ਰਹੂ ਤੁਹਾਡੇ ਕੋਲੇ। ਸਹੀ ਹੈ।
ਇਹਦੇ ਬਾਹਲੇ ਉਹ ਸੀ, ਮੈਂ ਬਾਹਲੇ ਫੈਨ ਸੀ ਬੰਦੇ।
ਫੈਨ ਸੀ ਇਹਦੇ ਵਾਲੇ।
ਮਰ ਗਿਆ ਮੈਂ ਤੈਨੂੰ ਦੱਸਿਆ ਸੀ ਮਰਨੇ ਸੀ ਬਾਈ ਦੋਨਾਂ ਦੋਨੇ।
ਜ਼ੋਰ ਲਾ ਗਿਆ,
ਉਹਨਾਂ ਸੀ ਵਿਚਾਰਾ ਉਹ।
ਹਾਂ ਨਹੀਂ ਬਾਈ, ਉਹ ਨਾ ਕੁਦਰਤੀ ਅੱਖਾਂ ਤੋਂ ਅੰਨੇ ਸੀ ਦੋ ਬੱਚੇ, ਇੱਕ ਆਹ ਮਰ ਗਿਆ ਤੜਕੇ।
ਜ਼ੋਰ ਲਾ ਗਿਆ। ਅੱਛਾ
ਇਹ ਨਾ ਪਹਿਲਾਂ ਤਾਂ ਛੱਡਤੇ ਸੀ। ਮੈਂ ਇਹਨਾਂ ਕਿਹਾ ਇਹਨਾਂ 'ਚ ਨਾ ਛੱਡੋ, ਕਬੂਤਰੀਆਂ ਛੱਡ ਦੋ, ਬਚ ਜਾਣਗੇ, ਕਿਉਂਕਿ
ਅੱਛਾ ਅੱਛਾ।
ਹਾਂ,
ਇਹਨਾਂ ਦੇ ਵਿੱਚ 24 ਘੰਟੇ ਦਾਣੇ ਪਏ ਰਹਿੰਦੇ ਆ।
ਉਹ
ਹੈ
ਨੱਪਦੀ ਪੂਰੀ ਇਹਨਾਂ ਨੂੰ ਪਾ ਕੇ ਨਾ ਉੱਤੇ ਕੱਪੜਾ।
ਇਹ ਤਾਂ ਬਾਈ ਪੂਰਾ ਲੀੜਾ ਲੂੜਾ ਨੂਨ ਨਾਨ
ਹਾਂ
ਇਹ
ਪਾ ਕੇ ਸਾਰਾ।
ਹਾਂ, ਬਹੁਤ ਮੈਂ ਵੀ ਐਂ ਕਰਦਾ
ਕਬੂਤਰੀਆਂ ਹਾਂ ਸਾਰੀਆਂ।
ਇਹ ਕਬੂਤਰੀਆਂ ਨਾ ਇੱਕ ਮਿੰਟ ਫੜੀ ਆ, ਫੜੀ ਕਰ
ਹੁੰਦਾ ਸੀ।
ਇੱਕ ਡੱਬਾ ਲਿਆ।
ਜਾਇਆ ਕਰ, ਉਹ ਪੱਠੀਆਂ ਚ ਦੇ ਦੋ ਡੱਬਾ ਦਾ ਮੇਰਾ ਹੈ, ਪੱਠੀਆਂ ਚ ਦੇ।
ਆ ਇੱਕ ਦੀ ਪੱਠੀ ਦੇ ਦੋ। ਹਾਂ।
ਹਾਂ ਆ ਦਾਣੀ ਕੱਢ ਆ ਜਾ, ਮੈਂ ਪੱਠੀਆਂ ਚ ਦੇ ਦੇ।
ਹੂੰ। ਕਬੂਤਰੀ
ਤੇਰੇ ਖੁੱਡੇ ਚ ਇੱਕ ਵੀ ਨਹੀਂ ਇਹਦੇ ਨਾਲ ਦਾ।
ਇਹਨਾਂ ਨਾਲ ਦੇ
ਹਾਂ।
ਕਬੂਤਰੀਆਂ ਵੀ ਇੱਥੋਂ ਲੈ ਨਾਲ ਲਾਉਣੀ।
ਆ ਜਾਓ।
ਹੂੰ, ਉੱਥੋਂ ਲੈ ਲਾਂਗੇ, ਕੋਈ ਨਹੀਂ ਜੇ।
ਅਰੇ ਜਰਾ ਮੋਜ ਨਾਲ ਲਾਲਚ ਨਹੀਂ ਆ ਦੇ ਤਾਂ।
ਕਿਹੜੀ
ਜਰਾ ਮੋਜ ਲਾਲਚ ਨਹੀਂ ਆ।
ਆਹ?
ਹਾਂ,
ਇਹ ਲੈ ਜਾ, ਆ ਲੈ ਜਾ ਭਰਾ।
ਇਹ ਹੋ ਗਿਆ ਫਿਰ ਹੱਥ ਸਿਰੇ ਹੱਥ ਵਾਲੇ।
ਨਹੀਂ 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 ਨਹੀਂ, ਫਿਰ ਸਹੀ ਆ,
ਇਹ ਉਸੇ ਦੀ ਭੈਣ ਹੀ ਲੱਗਦੀ ਆ, ਉਸੇ ਦੀ ਪੱਠੀ ਪੁੱਠੀ, ਉਸ ਕਬੂਤਰ ਦੀ ਰੱਤੇ ਦੀ।
ਵਾਧੂ ਲੈ ਜਾ। ਜੇ ਤੇ ਮੈਂ ਇਹਦੀ ਭੈਣ ਛੱਡੂਗਾ ਤੈਨੂੰ ਦੱਸ ਦੂੰਗਾ ਵੀ ਹੈ।
ਆ ਜੋੜਾ ਬਸ ਸਿਰਾ ਹੀ ਆ।
ਠੀਕ ਹੈ।
ਆਹ ਜੀ ਦੇਖੋ ਜੀ, ਆ ਸਾਡੇ ਮੇਰੇ ਛੋਟਾ ਭਰਾ ਪੂਰੀ।
ਨਾਮਦਾਰ ਵਾਲੇ, ਨਾਮਦਾਰ ਵਾਲੇ ਕਬੂਤਰ ਬਾਈ, ਇਹਨਾਂ ਦੀ ਉਡਾਨ ਪੂਰੀ ਨਹੀਂ ਕਰ ਸਕਦਾ ਕੋਈ ਵੀ।
ਹਾਂ
ਐਸ ਕਬੂਤਰ ਪੂਰੀ ਤੂੰ ਡੋਣਾ ਹੀ ਆ ਨਾ।
ਇਹ ਤਾਂ ਬਾਲੇ ਡਾਵੇ, ਬਾਲੇ ਡਾਵੇ ਆ।
ਹਾਂ, ਉਡਾਨ ਨਹੀਂ ਪੂਰੀ ਕਰ ਸਕਦਾ, ਨਾ ਨਿਕਲਣ।
ਹਾਂ, ਮੂੰਹ ਮੰਗ ਕੇ ਲਿਆ, ਹੱਥ ਲਾ ਕੇ ਲਿਆ ਕੋਈ।
ਮੈਂ ਆਪਦੇ ਹੱਥੀਂ ਛੱਡੇ ਹੋਏ ਪੂਰੀ ਆ ਨਸਲ।
ਨਹੀਂ ਨਹੀਂ, ਸਹੀ ਆ।
ਉਹਨੇ ਵੀ ਕਿਹਾ ਵੀ ਇਹਨੇ ਆਹ ਉਹ ਲੈ ਲਾ, ਉਹ ਲੈ ਲਾ। ਅਸੀਂ ਕਿਹਾ ਵਿਆਹ ਦੇ ਦੇ, ਉਹਨੇ ਉਹੀ ਦਿੱਤੇ ਆ।
ਨਹੀਂ ਨਹੀਂ, ਸਹੀ ਹੈ।
ਆ ਦੋ ਕਬੂਤਰ। ਤੇ ਛੋਟੇ ਭਰਾ ਨੇ ਮੇਰਾ ਮਾਨ ਰੱਖਿਆ, ਬਹੁਤ ਬਹੁਤ ਧੰਨਵਾਦ ਇਹਦਾ।
ਨਹੀਂ ਨਹੀਂ ਬਾਈ ਯਾਰ, ਕੋਈ ਚੱਕਰ
ਪੂਰੀ
ਅਸੀਂ ਇਹਦੇ ਨਾਲ ਸਦਾ ਖੜੇ ਰਵਾਂਗੇ।
ਨਹੀਂ। ਨਹੀਂ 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 ਬਾਈ ਯਾਰ, ਤੇ ਤੁਸੀਂ ਆਏ ਭਰਾਵਾ, ਕਿਉਂ ਵੀ ਜੀ ਆਇਆਂ ਨੂੰ।
ਤੇਰਾ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਅੱਛਾ ਵੀਰ, ਤੇਰੀ ਬਹੁਤ ਬਹੁਤ, ਮੈਨੂੰ ਕੋਈ ਭਾਂਜਾ ਕੋਈ ਡੱਬਾ ਛੋਟਾ ਜਿਹਾ ਦੇ ਦੇ, ਤੇਰੀ ਮਿਹਰਬਾਨੀ।
ਉਹ ਲੈਣਗੇ।
ਲਓ ਜੀ, ਅੱਜ ਮੈਂ ਆਖਿਆ ਸੀ ਨਾ ਕਾਲਜੇ ਦੇ ਟੁਕੜੇ ਕੱਢਣੇ ਕੱਢਣੇ ਪੂਰੀ ਨੇ, ਆਹ ਕਾਲਜੇ ਦੇ ਟੁਕੜੇ ਕੱਢ ਕੇ ਦੇ ਦੇ।
ਕਾਕੀ ਗੱਲ ਕਰੀ
ਤੇ ਪੂਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਿੱਲੇ ਜਸਵਿੰਦਰ ਹੈਲੋ।
ਚਲੋ ਆਪਾਂ ਮਿਲਦੇ ਹਾਂ, thank you very much.
ਹੈਗਾ ਕਿ।